ਐਸਪੀ ਇਨਵੈਸਟੀਗੇਸ਼ਨ ਰੂਪਨਗਰ ਰੁਪਿੰਦਰ ਕੌਰ ਸਰਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੀ ਰਾਤ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਪ੍ਰੇਮ ਚੰਦ ਸ਼੍ਰੀ ਚਮਕੌਰ ਸਾਹਿਬ ਵਿਖੇ ਹੋਏ ਕਤਲ ਦੇ ਦੋਸ਼ੀ ਨੂੰ ਦੋ ਘੰਟੇ ਅੰਦਰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਮ੍ਰਿਤਕ ਪ੍ਰੇਮ ਚੰਦ ਪੁੱਤਰ ਮਾਨ ਚੰਦ ਉਮਰ ਕਰੀਬ ਬਵੰਜਾ ਸਾਲ ਸਬੰਧੀ ਉਸ ਦੇ ਬੇਟੇ ਸੰਦੀਪ ਖਾਨ ਦੇ ਬਿਆਨ ਤੇ ਮੁਕੱਦਮਾ ਨੰਬਰ ਸਤਾਰਾਂ ਬਟਾ ਦੋ ਹਜ਼ਾਰ ਚੌਵੀ ਐੜਾ ਧੱਦਾ ਤਿੰਨ ਸੌ ਦੋ ਆਈ ਪੀਸੀ ਥਾਣਾ ਸ੍ਰੀ ਚਮਕੌਰ ਸਾਹਿਬ ਬਰਖਿਲਾਫ ਕਰਨਦੀਪ ਸਿੰਘ ਉਰਫ ਗੋਲਡੀ ਪਹਿਲਵਾਨ ਪੁੱਤਰ ਧਰਮ ਸਿੰਘ ਵਾਸੀ ਕੁਮਿਆਰ ਮੁਹੱਲਾ ਸ੍ਰੀ ਚਮਕੌਰ ਸਾਹਿਬ ਦਰਜ ਰਜਿਸਟਰ ਕੀਤਾ ਗਿਆ।
ਜਿਹੜਾ ਇਨਸੀਡੈਂਟ ਹੋਇਆ, ਇਹ ਕਿੱਥੇ ਦਾ ਇਨਸੀਡੈਂਟ ਹੈਗਾ, ਕੀ ਮਾਮਲਾ ਹੈਗਾ ਤੇ ਕਿਸ ਤਰੀਕੇ ਦੇ ਨਾਲ ਇਹ ਸਾਰੀ ਵਾਰਦਾਤ ਨੂੰ ਜਿਹੜਾ ਕਿਸ ਵਿਅਕਤੀ ਨੇ ਕਿਉਂ ਅੰਜਾਮ ਦਿੱਤਾ?
ਚਮਕੌਰ ਸਾਹਿਬ ਦੇ ਵਿੱਚ ਅਹ, ਮਿਤੀ ਅਠਾਰਾਂ ਫਰਵਰੀ ਦੇਰ ਰਾਤ ਇੱਕ ਕਤਲ ਅਹ, ਦੀ ਇਤਲਾਹ ਮਿਲੀ ਸੀ ਥਾਣੇ ਦੇ ਵਿੱਚ, ਜਿਹਦੇ ਚ ਪ੍ਰੇਮਚੰਦ ਨੇ ਮ੍ਰਿਤਕ, ਉਹਨਾਂ ਦਾ ਆਪਸ ਦੇ ਪੜੋਸੀ ਦੇ ਵਿੱਚ ਵਜ੍ਹਾ ਰੰਜਿਸ਼ ਲੜਾਈ ਝਗੜਾ ਹੋਇਆ। ਤਾਂ ਦੌਰਾਨੇ ਅਹ, ਝਗੜਾ ਜਿਹੜਾ ਹੈਗਾ ਅਕਿਊਜ਼ਡ ਉਹਨੇ ਆਪਦੇ ਚੁਬਾਰੇ ਤੋਂ ਇਹਨਾਂ ਦੇ ਘਰੇ ਜਾ ਕੇ ਜਿਹੜੀ ਲ- ਤੈਸ਼ ਦੇ ਵਿੱਚ ਆ ਕੇ ਜਦ ਇਹਦੇ ਤੇ ਵਾਰ ਕੀਤਾ, ਵਾਰ ਇੰਨਾ ਘਾਤਕ ਸੀ ਘਾਤਕ ਸੀ ਕਿ ਮੌਕੇ ਤੇ ਹੀ ਪ੍ਰੇਮਚੰਦ ਦੀ ਅਹ, ਮ੍ਰਿਤੂ ਹੋ ਗਈ ਔਰ ਦੋਸ਼ੀ ਇਹ ਘਟਨਾ ਤੋਂ ਬਾਅਦ ਫਰਾਰ ਹੋ ਚੁੱਕਿਆ ਸੀ, ਕਰਨਦੀਪ ਸਿੰਘ ਇਲੀਅਸ ਗੋਲਡੀ। ਪੁਲਿਸ ਨੇ ਮੁਸਤੈਦੀ ਨਾਲ ਕੰਮ ਕਰਦਿਆਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਲਰੇਜ ਜੀ ਦੀ ਰਹਿਨੁਮਾਈ ਹੇਠ, ਆਈਪੀਐਸ ਅਧਿਕਾਰੀ ਨੇ, ਉਹ ਜ਼ਿਲ੍ਹਾ ਮੁਖੀ ਦੀ ਅਸੀਂ ਰਹਿਨੁਮਾਈ ਦੇ ਹੇਠ ਉਹਨਾਂ ਦੀਆਂ ਡਾਇਰੈਕਸ਼ਨਸ ਦੇ ਮੁਤਾਬਕ ਸਾਡੀਆਂ ਟੀਮਾਂ ਵੱਲੋਂ ਜਿਹੜਾ ਕਾਰਗੁਜ਼ਾਰੀ ਕੀਤੀ ਤੇ ਅਸੀਂ ਕਾਮਯਾਬ ਹੋਏ ਹਾਂ ਇਸ ਦੋਸ਼ੀ ਨੂੰ, ਆਰੋਪੀ ਨੂੰ ਦੋ ਘੰਟਿਆਂ ਦੇ ਵਿੱਚ ਟ੍ਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ। ਇਹ ਮੌਕੇ ਤੇ ਅਸੀਂ ਟੀਮਾਂ ਬਣਾ ਕੇ ਲਾਈਆਂ ਸੀ, ਜਿਹਦੇ ਚ ਐਗਜ਼ਿਟ ਰੂਟਸ, ਨਾਕਾਬੰਦੀ, ਟੈਕਨੀਕਲ ਇੰਟੈਲੀਜੈਂਸ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਕੰਮ ਕਰਦੇ ਸਾਡੇ ਐਸਐਚਓ ਚਮਕੌਰ ਸਾਹਿਬ, ਡੀਐਸਪੀ ਸਾਹਿਬ ਜਤਿੰਦਰਪਾਲ ਜੀ ਤੇ ਇਹਨਾਂ ਅਸੀਂ ਸਾਰੀਆਂ ਟੀਮਸ ਨੇ ਐਕਟਿਵਲੀ ਕੰਮ ਕੀਤਾ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹਦਾ ਜਿਹੜਾ ਥੋੜਾ ਜਿਹਾ ਬੈਕਗ੍ਰਾਉਂਡ ਹੈਗਾ, ਇਹ ਇੱਕ ਅਖਾੜੇ ਦੇ ਵਿੱਚ ਭਲਵਾਨੀ ਕਰਦਾ ਸੀ ਮ੍ਰਿਤਕ।
ਦੋਸ਼ੀ ਦੋਸ਼ੀ
ਹਾਂਜੀ, ਦੋਸ਼ੀ ਦੋਸ਼ੀ
ਤੇ ਮੋਟਿਵ ਕੀ ਸੀ?
ਮੋਟਿਵ ਜੀ ਇਹਨਾਂ ਦੀ ਵਜ੍ਹਾ ਰੰਜਿਸ਼ ਸੀਗੀ, ਰੰਜਿਸ਼ ਸੀ ਤੇ ਕੁਝ ਦਿਨ ਪਹਿਲੇ ਵੀ ਇਹਨਾਂ ਦਾ ਕੋਈ ਅ, ਗੱਲਬਾਤ ਹੋਈ ਸੀ, ਤੂੰ ਤੂੰ ਮੈਂ ਮੈਂ ਹੋਈ ਸੀ, ਪਰ ਕੱਲ ਵੀ ਜਿਹੜੀ ਰਾਤ ਇਹਨਾਂ ਦੀ ਜਿਹੜੀ ਰੰਜਿਸ਼ ਸੀ, ਕੋਈ ਲਲਕਾਰਾ ਮਾਰਿਆ ਤੇ ਇੱਕ ਦੂਜੇ ਵੱਲੋਂ ਰਿਸਪੌਂਡ ਕੀਤਾ ਗਿਆ, ਬਟ ਗੁੱਸੇ ਦੇ ਵਿੱਚ ਬੇਕਾਬੂ ਹੁੰਦਾ, ਤੈਸ਼ ਦੇ ਵਿੱਚ ਦੋ- ਅ, ਜਿਹੜਾ ਹੈਗਾ ਦੋਸ਼ੀ, ਉਹਨੇ ਆਪਦੇ ਚੁਬਾਰੇ ਤੋਂ ਡਾਇਰੈਕਟਲੀ ਦੂਜੇ ਚੁਬਾਰੇ ਤੇ ਪ੍ਰਵੇਸ਼ ਕਰਕੇ ਤੇ ਉਹਦੇ ਤੇ ਸਿੱਧਾ ਅਟੈਕ ਕੀਤਾ।
ਮੈਡਮ, ਇੱਕ ਇਹਨਾਂ ਦੀ ਵੀਡੀਓ ਵੀ ਇੱਕ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਦੋਨੇ ਆਪਸ ਵਿੱਚ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਆ, ਮ੍ਰਿਤਕ ਤੇ ਦੋਸ਼ੀ, ਤੇ ਉਹਦੇ ਵਿੱਚ ਮਾਫੀ ਦਾ ਵੀ ਕਹਿ ਰਹੇ ਵੀ ਨਾ ਲੜੋ, ਨਾ ਵੜੋ, ਤਾਂ ਉਹਦੇ ਵਿੱਚ ਕੀ ਕੋਈ ਪਰਿਵਾਰਕ ਮਸਲਾ ਸੀ, ਕੀ ਸੀਗਾ ਤੁਸੀਂ ਜੋ
ਇਹਦੇ ਜੀ ਅਸੀਂ ਦੌਰਾਨੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਡੂੰਘਾਈ ਨਾਲ ਜਾਂਚ ਕਰਾਂਗੇ ਤੇ ਇਹ ਜਿਹੜੇ ਫੈਕਟਸ ਨੇ ਥੋੜੇ ਸੰਗੀਨ ਹੋ ਜਾਂਦੇ, ਥੋੜੇ ਸੈਂਸਿਟਿਵ ਹੋ ਜਾਂਦੇ ਆ, ਤੇ ਅਸੀਂ ਉਸ ਤੋਂ ਬਾਅਦ ਹੀ ਮੀਡੀਆ ਨਾਲ ਜਾਂਚ ਪੜਤਾਲ ਤੋਂ ਬਾਅਦ ਸ਼ੇਅਰ ਕਰ ਪਾਵਾਂਗੇ ਜੀ।
ਇਹ ਵੈਪਨ ਕਿਹੜਾ ਯੂਜ਼ ਕੀਤਾ ਗਿਆ?
ਜੋ ਇਹਨੇ ਕਿਰਪਾਨ ਯੂਜ਼ ਕੀਤੀ ਸੀ ਜੀ, ਉਹ ਅਸੀਂ ਮੌਕੇ ਤੋਂ ਰਿਕਵਰ ਕਰ ਲਈ ਹੈ ਤੇ ਮੌਕੇ ਤੋਂ ਵੈਸੇ ਆਰੋਪੀ ਜਿਹੜੀ ਵਾਰਦਾਤ ਤੋਂ ਬਾਅਦ ਫਰਾਰ ਹੋ ਗਿਆ ਸੀ, ਪਰ ਚਲੋ ਮੁਸਤੈਦੀ ਦੇ ਨਾਲ ਅਸੀਂ ਇਹਨੂੰ ਕਾਬੂ ਕਰਨ ਦੇ ਵਿੱਚ ਦੋ ਘੰਟਿਆਂ ਦੇ ਵਿੱਚ ਸਫਲ ਹੋਏ ਹਾਂ ਜੀ। ਬਾਕੀ ਜਿਹੜੀ ਵੀ ਦੌਰਾਨੇ ਇਨਵੈਸਟੀਗੇਸ਼ਨ ਕੋਈ ਪੁਖਤਾ ਅਹ, ਜਿਹੜੇ ਸਬੂਤ, ਕੋਈ ਗੱਲ ਹੋਰ ਸਾਹਮਣੇ ਆਏਗੀ, ਉਹਦਾ ਅਸੀਂ ਸਾਰਾ ਖੁਲਾਸਾ ਮੀਡੀਆ ਦੇ ਨਾਲ ਕਰਾਂਗੇ।
ਅਜੇ ਮੁੱਢਲੀ ਪੁੱਛਗਿੱਛ ਦੇ ਵਿੱਚ ਕੁਛ ਨਹੀਂ?
ਮੁੱਢਲੀ ਪੁੱਛਗਿੱਛ ਦੇ ਵਿੱਚ ਆਹੀ ਆਇਆ ਜੀ ਜੀ।
ਠੀਕ।